ਕਾਂਗਰਸ ਨੂੰ ਢਾਹ ਇਹ ਲੱਗ ਰਹੀ ਹੈ ਬਾਈ ਜੀ, ਜੇ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਫੇਰ ਤੁਹਾਨੂੰ ਸੀਰੀਅਸਲੀ ਸੋਚਣਾ ਪਊਗਾ। ਜੇ ਤੁਸੀਂ ਹਰਿਆਣੇ ਵਾਲਾ ਕੰਮ ਕਰਨਾ ਵੀ ਕਿਸੇ ਵੀ ਐਨੀ ਰੈਂਡਮ ਪਰਸਨ ਨੂੰ ਤੁਸੀਂ ਪੁੱਛੋਗੇ ਬਈ ਜੀ ਸਰਕਾਰ ਕਿਹਦੀ ਬਣ ਰਹੀ ਹੈ, ਕਹਿੰਦੇ ਸੀ ਕਾਂਗਰਸ ਦੀ, ਬਣੀ ਕਿਹਦੀ? ਬੀਜੇਪੀ ਦੀ। ਜੇ ਤੁਸੀਂ ਪੰਜਾਬ ਦੇ ਵਿੱਚ ਸੇਮ ਗੱਲ ਲਿਆਉਣੀ ਹੈ, ਨਹੀਂ ਪਤਾ ਸਰਕਾਰ ਕਿਹਦੀ ਬਣਦੀ ਹੈ, ਪਰ ਜੇ ਤੁਸੀਂ ਪੁੱਛਦੇ ਹੋ ਨਾ ਅੱਜ ਵੀ ਕਿਹਦੀ ਸਰਕਾਰ ਆ ਸਕਦੀ ਹੈ 27 ਚ, ਉਹ ਤਾਂ ਕਹਿੰਦਾ ਕਾਂਗਰਸ ਦੀ। ਕਿਉਂ? ਉਹ ਕਹਿੰਦਾ ਸਿਰਫ ਇੱਕ ਰੀਜ਼ਨ ਹੈ ਜੀ, ਜਿਹੜੇ ਇਹ 5-6 ਆਪਸ ਚ ਸਿੰਗ ਫਸਾਈ ਫਿਰਦੇ ਨੇ ਨਾ, ਇਹਨਾਂ ਦਾ ਨਿਪਟਾਰਾ ਹੋ ਜੇ ਤੇ ਇਹਨਾਂ ਦੇ ਉੱਤੇ ਇੱਕ ਕੋਈ ਇਮਾਨਦਾਰ ਬੰਦਾ ਬਹਿ ਜੇ।
22 ਚ ਵੀ ਤਾਂ ਇਹੀ ਹੋਇਆ ਨਾ ਪੰਜਾਬ ਕਾਂਗਰਸ ਦੇ ਨਾਲ, 22 ਦੇ ਵਿੱਚ ਵੀ ਇਹੀ ਹੋਇਆ।
ਤੁਸੀਂ ਦੇਖੋ 22 ਤੋਂ ਜੇ ਨਹੀਂ ਸਿੱਖਣਗੇ ਤਾਂ 27 ਚ ਵੀ ਹੋਊਗਾ। ਜੇ ਜਿਹੜੀ ਪਾਰਟੀ ਸੱਤਾ ਚੋਂ 10 20 10 ਸਾਲ ਬਾਹਰ ਰਹਿ ਜਾਊਗੀ ਫਿਰ ਉਹਦੇ ਵਰਕਰ ਵੀ ਤਿੜਕਣ ਲੱਗ ਜਾਂਦੇ ਨੇ। ਹੁਣ ਇਹ ਬਹੁਤ ਵੱਡਾ ਰਾਹੁਲ ਗਾਂਧੀ ਕੋਲੇ ਆਪਦੇ ਆਪ ਨੂੰ ਪ੍ਰੂਵ ਕਰਨ ਦਾ ਇੱਕ ਮੌਕਾ ਵੀ ਹੈ ਤੇ ਇਹ ਮੌਕਾ ਟਾਈਮ ਵੀ ਉਹਨਾਂ ਦੇ ਹੱਕ 'ਚ ਹੈ। ਇਸ ਵਕਤ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਹੈ ਇਸ ਗਵਰਨਮੈਂਟ ਦੀ।